ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Nav's Dream kitchen ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਤੜਕੇ ਵਾਲੇ ਚੌਲ। ਤੜਕੇ ਵਾਲੇ ਚੌਲ ਬਣਾਉਣ ਦੇ ਲਈ ਆਪਾਂ ਨੂੰ ਇੱਕ ਵੱਡੇ ਸਾਈਜ਼ ਦਾ ਆਲੂ ਚਾਹੀਦਾ ਹੈ, ਇੱਕ ਪਿਆਜ਼ ਚਾਹੀਦਾ ਹੈ ਤੇ ਥੋੜ੍ਹਾ ਜਿਹਾ ਆਪਾਂ ਮਟਰ ਐਡ ਕਰਾਂਗੇ। ਪਿਆਜ਼ ਨੂੰ ਆਪਾਂ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟ ਲਵਾਂਗੇ। ਹੁਣ ਆਪਾਂ ਇੱਕ ਕੜਾਹੀ ਨੂੰ ਗਰਮ ਕਰਾਂਗੇ। ਉਸ ਦੇ ਵਿੱਚ ਆਪਾਂ ਇੱਕ ਕੜਛੀ ਦੇ ਕਰੀਬ ਜਿਹੜਾ ਹੈ ਕਿ ਤੇਲ ਐਡ ਕਰਾਂਗੇ। ਤੇਲ ਦੀ ਜਗ੍ਹਾ ਤੁਸੀਂ ਦੇਸੀ ਘਿਓ ਦਾ ਇਸਤੇਮਾਲ ਵੀ ਕਰ ਸਕਦੇ ਹੋ। ਮੈਂ ਇੱਥੇ ਤੇਲ ਦੇ ਨਾਲ ਭੁੰਨ ਰਹੀ ਹਾਂ। ਤੇਲ ਦੇ ਵਿੱਚ ਆਪਾਂ ਇੱਕ ਚਮਚ ਦੇ ਕਰੀਬ ਜਿਹੜਾ ਹੈ ਕਿ ਜੀਰਾ ਐਡ ਕਰਾਂਗੇ। ਜੀਰੇ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਭੁੰਨਾਂਗੇ। ਇਸ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਵੀ ਕੱਚਾਪਨ ਨਾ ਰਵੇ, ਕਿਉਂਕਿ ਜੇ ਜੀਰਾ ਕੱਚਾ ਰਹਿ ਗਿਆ ਤਾਂ ਆਪਣੇ ਚੌਲਾਂ ਵਿੱਚ ਜਿਹੜਾ ਹੈ ਕਿ ਕੱਚੇਪਨ ਦਾ ਸਵਾਦ ਆਵੇਗਾ ਤੇ ਆਪਣੇ ਚੌਲ ਵਧੀਆ ਨਹੀਂ ਬਣਨਗੇ। ਹੁਣ ਆਪਾਂ ਨੂੰ ਇੱਕ ਮਿੰਟ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਆ ਕਿ ਪਿਆਜ਼ ਕੱਟੇ ਹੋਏ ਸੀ, ਉਹਨਾਂ ਨੂੰ ਐਡ ਕਰਾਂਗੇ। ਪਿਆਜ਼ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਇੱਕ ਤੋਂ ਦੋ ਮਿੰਟ ਵਾਸਤੇ ਵਧੀਆ ਤਰੀਕੇ ਦੇ ਨਾਲ ਭੁੰਨਾਂਗੇ। ਪਿਆਜ਼ ਨੂੰ ਭੁੰਨਦੇ ਹੋਏ ਆਪਾਂ ਨੂੰ ਦੋ ਮਿੰਟ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਕਿ ਆਲੂਆਂ ਨੂੰ ਪਾਵਾਂਗੇ। ਆਲੂ ਆਪਾਂ ਕੱਟ ਕੇ ਰੱਖ ਲਏ ਸੀਗੇ, ਹੁਣ ਆਪਾਂ ਉਹਨਾਂ ਨੂੰ ਐਡ ਕਰਾਂਗੇ। ਆਲੂਆਂ ਨੂੰ ਵੀ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨਾਂਗੇ। ਇਸ ਨੂੰ ਇੱਕ ਤੋਂ ਦੋ ਮਿੰਟ ਲੱਗਣਗੇ ਤਿਆਰ ਹੋਣ ਤੱਕ। ਆਪਣਾ ਨੂੰ ਦੋ ਮਿੰਟ ਪੂਰੇ ਹੋ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਕਿ ਮਟਰ ਐਡ ਕਰਾਂਗੇ। ਮਟਰਾਂ ਨੂੰ ਆਪਾਂ ਧੋ ਕੇ ਸਾਈਡ ਤੇ ਰੱਖ ਲਿਆ ਸੀਗਾ। ਹੁਣ ਇਸ ਦੇ ਵਿੱਚ ਮਟਰਾਂ ਨੂੰ ਚਾਰ ਤੋਂ ਪੰਜ ਮਿੰਟ ਤੱਕ ਪਕਾਵਾਂਗੇ, ਕਿਉਂਕਿ ਜਿਹੜੇ ਮਟਰ ਨੇ ਉਹ ਭੁੰਨਣ ਵਿੱਚ ਟਾਈਮ ਲੈਂਦੇ ਨੇ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਹੈ ਕਿ ਆਪਣੇ ਮਸਾਲੇ ਆ, ਉਹ ਐਡ ਕਰਾਂਗੇ। ਆਪਾਂ ਘਰ ਵਿੱਚ ਜਿਹੜੇ ਰੱਖੇ ਹੋਏ ਨਾਰਮਲ ਮਸਾਲੇ ਆ, ਉਹਨਾਂ ਦੀ ਹੀ ਵਰਤੋਂ ਕਰਾਂਗੇ, ਜਿਵੇਂ ਕਿ ਗਰਮ ਮਸਾਲਾ ਪਾਵਾਂਗੇ ਇਸ ਦੇ ਵਿੱਚ ਆਪਾਂ ਅੱਧਾ ਚਮਚ ਦੇ ਕਰੀਬ, ਅੱਧਾ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਧਨੀਆ ਪਾਊਡਰ ਪਾਵਾਂਗੇ ਤੇ ਅੱਧਾ ਚਮਚ ਦੇ ਕਰੀਬ ਹੀ ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਵਾਂਗੇ। ਲਾਲ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਤੇ ਇਸ ਦੇ ਵਿੱਚ ਇੱਕ ਵੱਡੇ ਚਮਚ ਦੇ ਕਰੀਬ ਆਪਾਂ ਨਮਕ ਐਡ ਕੀਤਾ ਹੈ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਲੂ ਪਿਆਜ਼ ਦੇ ਨਾਲ ਮਿਕਸ ਕਰਾਂਗੇ। ਹੁਣ ਆਪਾਂ ਢਾਈ ਗਲਾਸ ਜਿਹੜਾ ਹੈ ਪਾਣੀ ਲਿਆ ਹੈ, ਕਿਉਂਕਿ ਆਪਾਂ ਇੱਕ ਗਲਾਸ ਚੌਲਾਂ ਦਾ ਲਿਆ ਹੈ ਤੇ ਉਸ ਦਾ ਢਾਈ ਗੁਣਾ ਆਪਾਂ ਪਾਣੀ ਐਡ ਕਰਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਆਉਣ ਦੇਵਾਂਗੇ। ਸਾਈਡ ਬਾਏ ਸਾਈਡ ਆਪਾਂ ਜਿਹੜੇ ਕਿ ਆਪਣੇ ਚੌਲਾਂ ਨੂੰ ਧੋ ਲਵਾਂਗੇ। ਆਪਣੇ ਚੌਲ ਧੋ ਕੇ ਤਿਆਰ ਨੇ। ਆਪਣੇ ਪਾਣੀ ਵਿੱਚ ਵੀ ਉਬਾਲ ਆਉਣਾ ਸ਼ੁਰੂ ਹੋ ਗਿਆ ਹੈ। ਹੁਣ ਇਸ ਨੂੰ ਆਪਾਂ ਆਪਣੇ ਪਾਣੀ ਦੇ ਵਿੱਚ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਇੱਕ ਤੋਂ ਡੇਢ ਮਿੰਟ ਤੱਕ ਜਿਹੜੇ ਹੈ ਕਿ ਉਹ ਹਿਲਾਵਾਂਗੇ, ਤਾਂ ਜੋ ਆਪਣੇ ਜਿਹੜੇ ਮਟਰ ਆ ਉਹ ਪਾਣੀ ਦੇ ਨਾਲ ਵਧੀਆ ਤਰੀਕੇ ਨਾਲ ਮਿਕਸ ਹੋ ਜਾਣ ਤੇ ਇਹਨਾਂ ਦੇ ਵਿੱਚ ਜਿਹੜਾ ਹੈ ਕਿਤੇ ਜ਼ਿਆਦਾ ਜਾਂ ਕਿਤੇ ਘੱਟ ਨਮਕ ਦਾ ਟੇਸਟ ਨਾ ਆਵੇ। ਹੁਣ ਆਪਣੇ ਚੌਲਾਂ ਨੂੰ ਉਬਾਲ ਆਉਂਦੇ ਹੋਏ ਇੱਕ ਤੋਂ ਦੋ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਹੈ ਥੋੜ੍ਹੀ ਜਿਹੀ ਕਸਤੂਰੀ ਮੇਥੀ ਐਡ ਕਰਾਂਗੇ ਤੇ ਆਪਾਂ ਨੂੰ ਇਹਨਾਂ ਨੂੰ ਵਿੱਚੋਂ ਵਿੱਚ ਚਲਾਉਂਦੇ ਰਵਾਂਗੇ, ਲਗਾਤਾਰ ਨਹੀਂ ਚਲਾਵਾਂਗੇ। ਜੇ ਆਪਾਂ ਇਹਨਾਂ ਨੂੰ ਲਗਾਤਾਰ ਚਲਾਵਾਂਗੇ ਤਾਂ ਇਹ ਖਰਾਬ ਹੋ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਚੌਲਾਂ ਦੇ ਵਿੱਚ ਪਾਣੀ ਹੈ ਬਹੁਤ ਥੋੜ੍ਹਾ ਰਹਿ ਚੁੱਕਾ ਹੈ। ਹੁਣ ਆਪਣੇ ਚੌਲ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਦਾ ਗੈਸ ਜਿਹੜਾ ਉਹ ਬੰਦ ਕਰ ਦੇਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਦਮ ਲਗਾ ਕੇ ਪਕਾਵਾਂਗੇ। ਹੁਣ ਆਪਾਂ ਇੱਕ ਪੌਣੇ ਨਾਲ ਇਹਨਾਂ ਨੂੰ ਢੱਕ ਦੇਵਾਂਗੇ ਤੇ ਹੱਥ ਦੇ ਨਾਲ ਥੋੜ੍ਹਾ ਜਿਹਾ ਪਾਣੀ ਆਪਾਂ ਇਹਨਾਂ ਦੇ ਉੱਪਰ ਛਿੜਕ ਦੇਵਾਂਗੇ ਤੇ ਇੱਕ ਪਲੇਟ ਦੇ ਨਾਲ ਇਹਨਾਂ ਨੂੰ ਢੱਕ ਦੇਵਾਂਗੇ। ਚਾਰ ਤੋਂ ਪੰਜ ਮਿੰਟ ਬਾਅਦ ਆਪਾਂ ਜਿਹੜੀ ਪਲੇਟ ਹੈ ਉਹਨੂੰ ਚੁੱਕਾਂਗੇ।
ਤੇ ਆਪਣੇ ਜਿਹੜੇ ਪੋਣਾ ਹੈ, ਉਸ ਨੂੰ ਵੀ ਆਪਾਂ ਸਾਈਡ ਕਰਕੇ ਰੱਖਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਚੌਲ ਆ ਕਿੰਨੇ ਵਧੀਆ ਤਰੀਕੇ ਦੇ ਨਾਲ ਬਣੇ ਹੈ ਤੇ ਕੱਲਾ ਕੱਲਾ ਚੌਲ ਆਪਣਾ ਬਣਿਆ ਹੈ। ਹੁਣ ਤੁਸੀਂ ਦੇਖ ਸਕਦੇ ਹੋ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਧਨੀਏ ਦੇ ਨਾਲ ਸਜਾਵਾਂਗੇ। ਹੁਣ ਇਹ ਖਾਣ ਲਈ ਤਿਆਰ ਨੇ। ਸਤਿ ਸ਼੍ਰੀ ਅਕਾਲ ਜੀ, ਹੁਣ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।